ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਦੇਖੋ, ਅਸੀਂ ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ ਜਿਉਂਦੇ ਹਾਂ, ਜਾਂ ਅਸੀਂ ਜੋ ਸੋਚ ਰਹੇ ਹਾਂ, ਜਾਂ ਦੇਖ ਰਹੇ ਹਾਂ, ਜੋ ਸਾਨੂੰ ਕਾਫੀ ਦੇਰ ਤੋਂ ਕੁਝ ਚੀਜ਼ ਚੱਲ ਰਹੀ ਹੈ, ਉਸ ਮੁਤਾਬਕ ਅਸੀਂ ਆਪਣੇ ਆਪ ਨੂੰ ਢਾਲ ਲੈਂਦੇ ਹਾਂ। ਥੋੜ੍ਹੀ ਥੋੜ੍ਹੀ ਸਮਝਣ ਦੀ ਕੋਸ਼ਿਸ਼ ਕਰਿਓ ਪਲੀਜ਼। ਗੱਲ ਕੀ ਹੈ? ਗੱਲ ਸਾਡੀ ਰੂਟੀਨ ਦੀ ਹੈ, ਗੱਲ ਸਾਡੇ ਕੰਮਕਾਰ ਦੀ ਹੈ, ਗੱਲ ਸਾਡੇ ਦਿਨ ਚੜ੍ਹਨ ਤੋਂ ਲੈ ਕੇ ਸ਼ਾਮ ਤੱਕ ਦੀ ਹੈ। ਤਰਕ ਇਸ ਵਿੱਚ ਕੁਛ ਵੀ ਨਹੀਂ ਹੈ, ਨਥਿੰਗ, ਕੋਈ ਤਰਕ ਨਹੀਂ ਹੈ। ਅਸੀਂ ਕੀ ਕਰਦੇ ਹਾਂ? ਬਸ ਰੂਟੀਨ ਹੈ ਜੀ, ਹੁਣ ਇਹ ਤੇ ਕਰਨਾ ਹੀ ਹੈ, ਖਾਣਾ ਹੈ, ਪੀਣਾ ਹੈ, ਇਹ ਸਾਡੀ ਰੂਟੀਨ ਬਣੀ ਹੋਈ ਹੈ। ਰੂਟੀਨ ਦੀ ਗੱਲ ਸੁਣ ਲਓ, ਦਸ ਦਿਨ ਲਗਾਤਾਰ ਗਿਆਰਾਂ ਵਜੇ ਚਾਹ ਪੀਣੀ ਸ਼ੁਰੂ ਕਰ ਦਿਓ, ਗਿਆਰ੍ਹਵੇਂ ਦਿਨ ਤੁਹਾਨੂੰ ਉਸਦੀ ਤਲਬ ਰੂਟੀਨ ਬਣ ਜਾਏਗੀ ਤੁਹਾਡੀ। ਉਹ ਰੂਟੀਨ ਬਣਾਉਣਾ ਸਾਡੇ ਹੱਥ 'ਚ ਹੈ, ਸਮਝਦੇ ਕਿਉਂ ਨਹੀਂ ਤੁਸੀਂ? ਰੂਟੀਨ ਜੋ ਤੁਸੀਂ ਬਣਾਈ ਹੈ, ਇਹ ਤੁਸੀਂ ਜਾਂ ਕਿਸੇ ਨੂੰ ਦੇਖ ਕੇ ਬਣਾਈ ਹੈ, ਜਾਂ ਤੁਸੀਂ ਆਪਣੇ ਮਨ ਨਾਲ ਬਣਾਈ ਹੈ, ਜਾਂ ਤੁਸੀਂ ਜਿਸ ਤਰ੍ਹਾਂ ਤੁਹਾਡਾ ਸਰੀਰ ਚਾਹੁੰਦਾ ਹੈ ਉਸ ਤਰ੍ਹਾਂ ਤੁਸੀਂ ਉਹ ਬਣਾਈ ਹੈ। ਮਤਲਬ ਮੈਨੂੰ ਇੰਨੇ ਕੁ ਵਜੇ ਭੁੱਖ ਲੱਗਦੀ ਹੈ, ਮੈਂ ਇੰਨੇ ਕੁ ਵਜੇ। ਹੁਣ ਇੱਕ ਤੁਹਾਨੂੰ ਐਗਜ਼ਾਮਪਲ ਵੀ ਦੇ ਦਿੰਦੇ ਹਾਂ, ਗ੍ਰਹਿਾਂ ਮੁਤਾਬਕ ਹੀ ਸਭ ਕੁਝ ਹੁੰਦਾ ਹੈ, ਇਹ ਹੰਡਰਡ ਪਰਸੈਂਟ ਸਹੀ ਹੈ। ਕੁਛ ਲੋਕ ਕਹਿੰਦੇ ਆ, ਕਿਸੇ ਨੇ ਇੱਕ ਕੁਐਸਚਨ ਵੀ ਕੀਤਾ ਹੋਇਆ ਸੀ ਵਿੱਚ, ਐਵੇਂ ਬਕਵਾਸ ਹੈ, ਸਾਰੇ ਦਿਨ ਬਰਾਬਰ ਹੁੰਦੇ ਆ। ਅੱਛਾ ਜੀ, ਮੰਨ ਲੈਂਦੇ ਆ ਸਾਰੇ ਦਿਨ ਬਰਾਬਰ ਨੇ, ਇੱਕ ਵੀ ਤਰਕ ਨਾਲ ਗੱਲ ਦੱਸ ਦਿਓ ਕਿ ਕਿਵੇਂ ਬਰਾਬਰ ਹੁੰਦੇ ਆ, ਅਸੀਂ ਵੀ ਮੰਨ ਲਾਂਗੇ, ਸਾਨੂੰ ਵੀ ਤਾਂ ਸਮਝ ਲੱਗੇ ਅਸੀਂ ਕਿੱਥੇ ਗਲਤ ਆ। ਜੇ ਸਾਰੇ ਦਿਨ ਬਰਾਬਰ ਆ ਤੇ ਸਾਰੀ ਜ਼ਿੰਦਗੀ ਵੀ ਤੇ ਬਰਾਬਰ ਹੋਣੀ ਚਾਹੀਦੀ ਹੈ, ਪਰ ਨਹੀਂ ਹੈਗੀ। ਫਿਰ ਕਹਿੰਦੇ ਕਿ ਤੁਸੀਂ ਸੁੱਖਾਂ ਦੁੱਖਾਂ ਨਾਲ ਨਾ ਕਹੋ, ਅਸੀਂ ਸੁੱਖਾਂ ਦੁੱਖਾਂ ਨਾਲ ਕਹਿੰਦੇ ਹੀ ਨਹੀਂ। ਸੁੱਖ ਦੇ ਦੁੱਖ ਤੇ ਦਿਨ ਦੀ ਰਾਤ ਨੇ, ਗੱਲ ਤੇ ਮਨ ਦੀ ਹੈ, ਗੱਲ ਤੇ ਦਿਮਾਗ ਦੀ ਹੈ, ਗੱਲ ਤੇ ਸੋਚ ਦੀ ਹੈ। ਅੱਜ ਮੈਂ ਆਹ ਸੋਚ ਰਿਹਾ, ਕੱਲ੍ਹ ਨੂੰ ਵੀ ਮੈਨੂੰ ਇਹੀ ਸੋਚਣਾ ਚਾਹੀਦਾ, ਕਿਉਂਕਿ ਦਿਨ ਤੇ ਇੱਕੋ ਜਿਹੇ ਆ, ਮੈਂ ਵੀ ਇੱਕੋ ਹੀ ਆ, ਮੇਰਾ ਦਿਮਾਗ ਵੀ ਉਹੀ ਹੈ, ਮੇਰਾ ਮਨ ਵੀ ਉਹੀ ਹੈ। ਨਹੀਂ ਸਮਝੇ ਤਾਂ ਫਿਰ ਸਾਨੂੰ ਉਹ ਚੀਜ਼ ਹਰ ਰੋਜ਼ ਇੱਕੋ ਤਰੀਕੇ ਨਾਲ ਕਿਉਂ ਨਹੀਂ ਮਿਲਦੀ? ਇੱਕੋ ਤਰੀਕੇ ਨਾਲ ਹਰ ਕਿਸੇ ਦੀ ਸੋਚ, ਦਿਮਾਗ, ਕੰਮ ਕਾਰ, ਹਰ ਚੀਜ਼ ਇੱਕੋ ਤਰੀਕੇ ਨਾਲ ਕਿਉਂ ਨਹੀਂ ਹੁੰਦੀ? ਹੈ ਕੋਈ ਇਸ ਦਾ ਜਵਾਬ? ਜੇ ਕਿਸੇ ਕੋਲ ਹੋਵੇ ਤਾਂ ਜ਼ਰੂਰ ਦੱਸਣਾ, ਕਿਉਂਕਿ ਕਿਉਂਕਿ ਲੌਜਿਕ ਤੇ ਤਰਕ ਤਾਂ ਇਹੀ ਹੈ ਕਿ ਹਰ ਚੀਜ਼ ਦਾ ਪ੍ਰਭਾਵ ਪੈਂਦਾ ਹੈ। ਜੋ ਲੋਕ ਅੱਜ ਕੱਲ੍ਹ ਨੰਬਰਸ 'ਤੇ ਬਹੁਤ ਜ਼ਿਆਦਾ ਜ਼ੋਰ ਦੇ ਰਹੇ ਨੇ, ਬਿਲਕੁਲ ਉਸ ਦਾ ਵੀ ਪ੍ਰਭਾਵ ਹੈ। ਇਹ ਠੀਕ ਹੈ ਕਿ ਪੂਰੀ ਤਰ੍ਹਾਂ ਨਹੀਂ ਹੈ, ਕਰਮ ਤੇ ਕਿਸਮਤ ਨਾਲ ਜੁੜੇ ਆ ਤਾਂ ਹੀ ਨੰਬਰ ਸਾਡਾ ਇਫੈਕਟ ਕਰਨਗੇ। ਜੇ ਕਰਮ 'ਤੇ ਅਸੀਂ ਕਰ ਰਹੇ ਹਾਂ ਕੁਛ ਹੋਰ, ਜੇ ਕਹੀਏ ਉਹਦਾ ਰਿਜ਼ਲਟ ਨਾ ਮਿਲੇ ਤਾਂ ਨੰਬਰ ਹੀ ਬਸ ਨੌ ਹੈ ਜੀ, ਚੱਕ ਦੇਣੇ ਆ ਫੱਟੇ। ਇਕੱਲੇ ਨੰਬਰ ਨੇ ਕੀ ਕਰਨਾ ਉੱਥੇ? ਨੌ ਕਿੱਥੇ ਲਿਖੀ ਜਾਓਗੇ, ਨੌ ਦਾ ਕੀ ਹੋ ਜਾਊਗਾ? ਗੱਲ ਤਾਂ ਤੁਹਾਡੇ ਸਟਾਰ ਦੀ ਹੈ, ਤੁਹਾਡੀ ਕਿਸਮਤ ਦੀ ਹੈ। ਹੁਣ ਇੱਕ ਇੱਕ ਐਗਜ਼ਾਮਪਲ ਜਿਵੇਂ ਮੈਂ ਤੁਹਾਨੂੰ ਦੇਣ ਲੱਗੀ ਸੀ, ਮੈਂ ਤੁਹਾਨੂੰ ਕਿਹਾ ਕਿ ਹਰ ਦਿਨ ਇੱਕੋ ਜਿਹੇ ਨਹੀਂ ਹੁੰਦੇ, ਨਾ ਸਾਡੀ ਸੋਚ ਉਸ ਤਰ੍ਹਾਂ ਨਾਲ ਮਿਲਦੀ ਹੈ। ਇਹ ਵਹਿਮ ਵਾਲੀ ਗੱਲ ਨਹੀਂ ਹੈ, ਇਹ ਸਾਡੇ ਸਟਾਰ ਹੁੰਦੇ ਆ ਜਿਸ ਮੁਤਾਬਕ ਅਸੀਂ ਜਿਸ ਤਰ੍ਹਾਂ ਕੰਮ ਕਰਦੇ ਹਾਂ। ਜਿਸ ਤਰ੍ਹਾਂ ਮੰਨ ਲਓ ਕਿ ਕਿਸੇ ਦਾ ਲਗਨ ਸੂਰਜ ਹੈ ਤਾਂ ਉਸਨੂੰ ਉਸਦੀ ਐਤਵਾਰ ਦੀ ਐਨਰਜੀ, ਸ਼ਨੀਵਾਰ। ਕੁਛ ਲੋਕ ਤੁਸੀਂ ਦੇਖੇ ਹੋਣੇ ਆ, ਕਹਿੰਦੇ ਆ ਜੀ ਸਾਡਾ ਤਾਂ ਹਮੇਸ਼ਾ ਮੰਗਲਵਾਰ ਵਾਲੇ ਦਿਨ ਆ ਹੁੰਦਾ। ਠੀਕ ਹੈ, ਉਹਨਾਂ ਦੀ ਸੋਚ ਥੋੜ੍ਹੀ ਉਸ ਚੀਜ਼ ਨਾਲ ਮਿਲਦੀ ਹੈ।
ਮਿੱਤਰ ਨਹੀਂ ਹੈ ਸਾਡਾ ਉਹ ਗ੍ਰਹਿ, ਤਾਂ ਸਾਨੂੰ ਉਹ ਆਪਣੇ ਦਿਨ ਜਿਸ ਦੀ ਸਰਕਾਰ ਹੈ, ਜਿਸ ਦਾ ਦਿਨ ਹੈ। ਹੁਣ ਸੂਰਜ ਹੈ, ਸੂਰਜ ਦਿਨ ਟਾਈਮ 'ਤੇ ਹੁੰਦਾ ਹੈ, ਉਹ ਸ਼ਨੀ ਦੇ ਹਨੇਰੇ ਨੂੰ ਖਤਮ ਕਰ ਦਿੰਦਾ ਹੈ। ਪਰ ਜੇ ਹੁਣ ਅਸੀਂ ਅੱਖਾਂ ਬੰਦ ਕਰ ਲਈਆਂ ਤਾਂ ਉਹ ਸੂਰਜ ਨੇ ਕੀ ਕਰਨਾ? ਹਨੇਰਾ ਤੇ ਸ਼ਨੀ ਦਾ ਉਸ ਟਾਈਮ 'ਤੇ ਵੀ ਹੋ ਗਿਆ। ਨਹੀਂ, ਬਹੁਤ ਚੀਜ਼ਾਂ ਸਾਡੇ ਆਪਣੇ ਹੱਥ 'ਚ ਨੇ। ਕਿੱਦਾਂ ਅਸੀਂ ਕਿਸ ਚੀਜ਼ ਨੂੰ ਚਲਾਉਂਦੇ ਹਾਂ, ਕਿੱਦਾਂ ਅਸੀਂ ਕਿਸ ਚੀਜ਼ ਨੂੰ ਲੈਂਦੇ ਹਾਂ, ਇੱਕ ਰੂਟੀਨ ਚੱਲਦੀ ਆ ਰਹੀ ਆ। ਕਈ ਵਾਰੀ ਆਪਾਂ ਕਹਿੰਦੇ ਹਾਂ ਕਿ ਕੁਛ ਬਦਲ ਕੇ ਦੇਖ ਲਓ, ਤਿੰਨ ਚਾਰ ਮਹੀਨੇ ਲਈ ਕੁਝ ਚੀਜ਼ ਨੂੰ ਛੱਡ ਕੇ ਅਤੇ ਕੁਝ ਚੀਜ਼ ਨੂੰ ਫੜ ਕੇ ਦੇਖ ਲਓ। ਕੁਛ ਸ਼ਾਂਤੀ ਆਈ ਤਾਂ ਰੂਟੀਨ ਰੱਖਿਓ, ਨਹੀਂ ਤਾਂ ਪਹਿਲਾਂ ਵਾਲੀ ਤਾਂ ਹੈਗੀ ਹੋਈ ਆ, ਉਹ ਕਿਹੜਾ ਕਿਤੇ ਤੁਰ ਗਈ ਉੱਠ ਕੇ। ਕੁਦਰਤ ਕਦੇ ਤੁਹਾਡਾ ਮਾੜਾ ਨਹੀਂ ਕਰਦੀ, ਤੁਹਾਡਾ ਗੁਰੂ, ਤੁਹਾਡਾ ਪਰਮਾਤਮਾ ਕਦੇ ਤੁਹਾਡੇ ਲਈ ਮਾੜਾ ਨਹੀਂ ਕਰਦਾ। ਤੁਹਾਨੂੰ ਬਦਦੁਆ ਤੁਹਾਡਾ ਗੁਰੂ ਕਦੇ ਨਹੀਂ ਦਊਗਾ, ਭਾਵੇਂ ਤੁਸੀਂ ਉਸਨੂੰ ਜਿੰਨਾ ਮਰਜ਼ੀ ਮੰਨੋ ਚਾਹੇ ਨਾ ਮੰਨੋ। ਗੱਲ ਤਾਂ ਅੰਦਰ ਦੇ ਵਿਸ਼ਵਾਸ ਦੀ ਆ। ਨਾਸਤਿਕ ਲੋਕ ਇਹਦਾ ਮਤਲਬ ਦੁਨੀਆ 'ਚ ਜਿਉਂਦੇ ਹੀ ਨਹੀਂ, ਉਹ ਤੇ ਸਾਰੇ ਹੀ ਮਰ ਜਾਣੇ ਚਾਹੀਦੇ ਆ, ਕਿਉਂਕਿ ਉਹ ਕਿਸੇ ਨੂੰ ਮੰਨਦੇ ਨਹੀਂ। ਐਦਾਂ ਨਹੀਂ ਹੁੰਦਾ। ਜੀਵਨ ਤੇ ਮੌਤ ਕੁਦਰਤ ਦੇ ਹੱਥ 'ਚ ਹੈ, ਪਰ ਉਸ ਨੂੰ ਕਿਸ ਤਰ੍ਹਾਂ ਚਲਾਉਣਾ ਹੈ, ਜਿੰਨੇ ਦੇਰ ਅਸੀਂ ਜਿਉਂਦੇ ਹਾਂ ਕਿਸ ਤਰ੍ਹਾਂ ਜਿਉਣਾ ਹੈ, ਇਹ ਸਿਰਫ ਤੇ ਸਿਰਫ ਤੁਹਾਡੇ ਹੱਥ 'ਚ ਹੈ। ਸੋਚ ਸਾਨੂੰ ਕੁਦਰਤ ਦਿੰਦੀ ਆ, ਤੁਸੀਂ ਕਿਸੇ ਨੂੰ ਬਦਲ ਨਹੀਂ ਸਕਦੇ। ਪਰ ਅਗਰ ਤੁਸੀਂ ਸੁਣ ਰਹੇ ਹੋ, ਤੁਸੀਂ ਦੇਖ ਰਹੇ ਹੋ, ਤੁਸੀਂ ਕਿਸੇ ਕੋਲ ਕੋਈ ਤੁਹਾਨੂੰ ਕੁਛ ਕਹਿ ਰਿਹਾ ਕਿ ਇੱਦਾਂ, ਉਸਨੂੰ ਦੋ ਚਾਰ ਦਿਨ ਕਰਕੇ ਦੇਖੋ, ਹਫ਼ਤਾ ਦਸ ਦਿਨ ਕਰਕੇ ਦੇਖੋ। ਅਗਰ ਤੁਹਾਨੂੰ ਰੱਤੀ ਭਰ ਵੀ ਆਪਣੇ ਸਰੀਰ 'ਤੇ, ਆਪਣੇ ਆਲੇ ਦੁਆਲੇ 'ਤੇ, ਤੁਹਾਡੀ ਜੇਬ 'ਤੇ ਉਸਦਾ ਨੁਕਸਾਨ ਹੋਇਆ, ਉਸ ਚੀਜ਼ ਨੂੰ ਛੱਡ ਦਿਓ। ਜਾਂ ਪੁੱਛੋ, ਭਾਈ ਅਸੀਂ ਆਹ ਚੀਜ਼ ਕੀਤੀ ਸੀ, ਕਿਤੇ ਇਸ ਕਰਕੇ ਤਾਂ ਨਹੀਂ? ਅਗਲਾ ਤੁਹਾਨੂੰ ਦੱਸੇਗਾ ਨਹੀਂ ਇਸ ਕਰਕੇ ਨਹੀਂ, ਤੁਸੀਂ ਥੋੜ੍ਹੇ ਦਿਨ ਹੋਰ ਯੂਜ਼ ਕਰੋ। ਜਿੱਦਾਂ ਕਿ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਕੋਈ ਕਹਿੰਦੇ ਆ ਕਿ ਪੁਖਰਾਜ ਪਾਉਣਾ ਸਭ ਲਈ ਸਹੀ ਹੁੰਦਾ, ਮੈਂ ਕਹਿੰਦੀ ਹਾਂ ਨਹੀਂ, ਸਭ ਲਈ ਸਹੀ ਨਹੀਂ ਹੈ। ਉਸਨੂੰ ਪਾਓ, ਥੋੜ੍ਹੇ ਦਿਨ ਮਹਿਸੂਸ ਕਰੋ, ਦਿਮਾਗ ਕਿੱਦਾਂ ਹੈ, ਮਨ ਕਿੱਦਾਂ ਹੈ, ਸਰੀਰ ਕਿੱਦਾਂ ਹੈ, ਜੇਬ ਕਿੱਦਾਂ ਹੈ, ਰਿਸ਼ਤੇ ਕਿੱਦਾਂ ਨੇ, ਹਰ ਕੋਈ ਸਾਡੇ ਨਾਲ ਕਿਵੇਂ ਡੀਲ ਕਰ ਰਿਹਾ, ਕਿਵੇਂ ਆਪਣੇ ਆਪ ਨੂੰ ਮਹਿਸੂਸ ਹੋ ਰਿਹਾ, ਉਦਾਸ ਹਾਂ ਕਿ ਖੁਸ਼ ਹਾਂ। ਬਸ ਜਦੋਂ ਤੁਸੀਂ ਇਹ ਜਾਣ ਲਿਆ ਵੀ ਬਹੁਤ ਵਧੀਆ ਰਿਹਾ ਜੀ, ਮੈਂ ਆਹ ਚੀਜ਼ ਪਾਈ ਅਤੇ ਮੇਰੇ ਨਾਲ ਇੱਦਾਂ ਵਧੀਆ ਹੋ ਰਿਹਾ, ਸਰੀਰ ਵੀ ਠੀਕ ਆ, ਮਨ ਵੀ ਠੀਕ ਆ, ਆਲੇ ਦੁਆਲੇ ਵੀ ਠੀਕ ਹੈ, ਖੁਸ਼ੀ ਵੀ ਲੱਗ ਰਹੀ ਹੈ, ਕੋਈ ਇੱਦਾਂ ਗੱਲ ਕਰਦੇ ਹਾਂ ਤਾਂ ਅਗਲਾ ਇੱਦਾਂ ਸੁਣਦਾ ਵੀ ਪਿਆ, ਤੇ ਪਾ ਲਓ, ਕੀ ਹਰਜ ਹੈ, ਪਾ ਕੇ ਰੱਖੋ। ਇਸ ਤੋਂ ਸਭ ਉਲਟ ਹੋ ਰਿਹਾ ਤੇ ਲਾਹ ਕੇ ਸੁੱਟੋ, ਭਾਵੇਂ ਸੋਨੇ 'ਚ ਹੈ। ਉਹੀ ਗੱਲ ਫਿਰ ਸਿਆਣੀ, ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਥੋੜ੍ਹਾ ਥੋੜ੍ਹਾ ਸੋਚੋ, ਸਮਝੋ, ਸਮਝੋ ਇਸ ਚੀਜ਼ ਸਮਝ ਕੇ ਚੱਲੋਗੇ, ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ, ਆਪਣੇ ਆਪ ਨੂੰ ਪਿਆਰ ਕਰਕੇ ਵਧੀਆ ਕੱਢ ਸਕੋਗੇ। ਠੀਕ ਹੈ, ਚਲੋ ਅੱਜ ਚਾਰ ਜੁਲਾਈ ਵੀਹ ਸੌ ਚੌਵੀ ਦਿਨ ਹੈ ਜੀ ਵੀਰਵਾਰ ਦਾ। ਤਿਥੀ ਦੀ ਗੱਲ ਕਰੀਏ, ਚਤੁਰਥੀ ਤਿਥੀ ਹੈ, ਕ੍ਰਿਸ਼ਨ ਪੱਖ ਚੱਲ ਰਿਹਾ, ਕੱਲ੍ਹ ਮੱਸਿਆ ਰਹੇਗੀ, ਬ੍ਰਿਧੀ ਯੋਗ ਹੈ। ਮਰਗਾ ਨਕਸ਼ਤਰ ਜੋ ਹੈ, ਨਕਸ਼ਤਰ ਸਵਾਮੀ ਅੱਜ ਜੋ ਚੰਦਰਮਾ ਹੈ ਚਾਰ ਤਰੀਕ ਨੂੰ ਤਕਰੀਬਨ ਬ੍ਰਿਖ ਰਾਸ਼ੀ ਚੋਂ ਨਿਕਲ ਕੇ ਵੀਰਵਾਰ ਨੂੰ ਮਿਥੁਨ ਰਾਸ਼ੀ ਵਿੱਚ ਜਾਣਗੇ ਸ਼ਾਮ ਨੂੰ ਤਿੰਨ ਵੱਜ ਕੇ ਅਠਵੰਜਾ ਮਿੰਟ ਤੇ, ਉਦੋਂ ਤੱਕ ਉਦੋਂ ਤੱਕ ਮਿਥੁਨ ਰਾਸ਼ੀ ਵਿੱਚ ਹੀ ਰਹਿਣਗੇ। ਤੇ ਭਦਰਾ ਜੋ ਹੈ ਪੰਜ ਪਚਵੰਜਾ ਤੋਂ ਸ਼ੁਰੂ ਹੋ ਜਾਏਗੀ, ਪੰਜ ਸਤਾਈ ਤੱਕ ਸ਼ਾਮ ਤੱਕ ਚੱਲੇਗੀ। ਮਾਸ ਸ਼ਿਵਰਾਤਰੀ ਵਰਤ ਰਹੇਗਾ ਅੱਜ। ਤੇ ਨਾਲ ਗ੍ਰਹਿਾਂ ਦੇ ਮੁਤਾਬਕ, ਕਿਉਂਕਿ ਚੰਦਰਮਾ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਅੱਜ ਪੂਰਾ ਦਿਨ ਬਣੇਗਾ ਸ਼ਾਮ ਤੱਕ, ਤਾਂ ਸ਼ਾਮ ਤੱਕ ਕੀ ਕਹਿੰਦੇ ਆ ਤੁਹਾਡੇ ਸਿਤਾਰੇ? ਜੋ ਚੰਦਰਮਾ ਹੈ ਮਰਗਾ ਮੰਗਲ ਦੇ ਨਕਸ਼ਤਰ 'ਚ, ਤੇ ਮੰਗਲ ਦਾ ਨਕਸ਼ਤਰ ਤਕਰੀਬਨ ਲਾ ਲਓ ਹਿਸਾਬ ਵੀ ਪੂਰਾ ਦਿਨ ਹੀ ਚੱਲਣ ਵਾਲਾ ਹੈ, ਤੇ ਫਿਰ ਉਸ ਤੋਂ ਬਾਅਦ ਰਾਹੂ ਦਾ ਨਕਸ਼ਤਰ ਸ਼ੁਰੂ ਹੋ ਜਾਏਗਾ। ਤੇ ਚਲੋ ਆਪਾਂ ਜਾਣਦੇ ਹਾਂ ਅੱਜ ਦੇ ਦਿਨ ਨੂੰ ਬਿਹਤਰ ਬਣਾਉਣ ਲਈ ਛੋਟੇ ਛੋਟੇ ਜਿਹੇ ਟਿਪ, ਛੋਟੀਆਂ ਛੋਟੀਆਂ ਗੱਲਾਂ ਲੌਜੀਕਲੀ, ਠੀਕ ਹੈ। ਤੇ ਪ੍ਰੋਗਰਾਮ ਦੇ ਅਖੀਰ 'ਚ Vaastu Tip ਵੀ ਦੱਸਾਂਗੇ। ਰਾਹੂ ਕਾਲ ਦਾ ਟਾਈਮ ਦੱਸ ਦਿੰਦੇ ਹਾਂ ਜੀ। ਰਾਹੂ ਕਾਲ ਦਾ ਟਾਈਮ ਤਕਰੀਬਨ ਡੇਢ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰਹੇਗਾ। ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਸਭ ਤੋਂ ਪਹਿਲਾਂ ਮੇਸ਼ ਰਾਸ਼ੀ ਆਉਂਦੀ ਹੈ, ਇੱਕ ਨੰਬਰ ਦੀ ਰਾਸ਼ੀ ਹੈ ਤੇ ਇਹਦਾ ਮਾਲਕ ਮੰਗਲ ਹੈ ਤੇ ਮੰਗਲ ਲਗਨ ਵਿੱਚ ਹੀ ਚੱਲ ਰਿਹਾ। ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਦੂਸਰੇ ਸਥਾਨ ਵਿੱਚ, ਮੰਗਲ ਦਾ ਨਕਸ਼ਤਰ ਅੱਜ ਤੁਹਾਡਾ ਕੌਨਫੀਡੈਂਸ ਵਧਾਏਗਾ, ਦਿਨ ਵਧੀਆ ਜਾਏਗਾ, ਪਰੇਸ਼ਾਨੀਆਂ ਘਟਣਗੀਆਂ, ਆਪਣੇ ਆਪ ਆਪਣੀ ਸਰੀਰ ਵੱਲ ਵੈਲ ਡਰੈਸਡ ਰਹਿਣ ਲਈ ਧਿਆਨ ਦਿਓਗੇ, ਮਨ ਖੁਸ਼ ਹੋ ਜਾਏਗਾ ਕਿਸੇ ਨਾ ਕਿਸੇ ਤਰ੍ਹਾਂ ਦੀ ਗੱਲ ਸੁਣ ਕੇ। ਦਿਨ ਵਧੀਆ, ਬਸ ਦੁੱਧ ਤੇ ਕੇਸਰ ਮੱਥੇ ਤੇ ਲਾ ਲਓ, ਦਿਨ ਵਧੀਆ ਹੋ ਜਾਏਗਾ। ਟੌਰਸ ਬ੍ਰਿਖ ਰਾਸ਼ੀ ਵਾਲੇ, ਸਿਹਤ ਹੁਣ ਥੋੜ੍ਹੀ ਜਿਹੀ ਠੀਕ ਹੁੰਦੀ ਜਾਏਗੀ, ਖਰਚਿਆਂ 'ਤੇ ਕੰਟਰੋਲ ਕਰ ਲਓਗੇ ਤਾਂ ਜੇਬ ਵੀ ਤੁਹਾਨੂੰ ਮਾਨਸਿਕ ਤੌਰ 'ਤੇ ਪਰੇਸ਼ਾਨ ਕਰਨਾ ਬੰਦ ਕਰ ਦੇਵੇਗੀ। ਹਾਂ, ਸਿਹਤ ਦਾ ਧਿਆਨ ਰੱਖਣਾ ਜ਼ਰੂਰੀ ਹੈ, ਬਿਲਕੁਲ ਤੁਸੀਂ ਧਿਆਨ ਰੱਖ ਵੀ ਰਹੇ ਹੋ, ਪਰ ਮਾਤਾ ਪਿਤਾ ਦਾ ਆਦਰ ਸਤਿਕਾਰ ਕਰਨਾ ਉਸ ਤੋਂ ਜ਼ਿਆਦਾ ਜ਼ਰੂਰੀ ਹੈ। ਗੱਲ ਗੱਲ 'ਤੇ ਟੋਕਾ ਟਾਕੀ ਕਰਨਾ, ਜਿੱਦੀ ਬਣ ਕੇ ਕੰਮ ਕਰਨਾ, ਬਸ ਢੀਠ ਜੇ ਬਣੇ ਰਹਿਣਾ ਤੇ ਵਧੀਆ ਗੱਲ ਨਹੀਂ ਹੈਗੀ। ਦੁੱਧ ਮਲ ਕੇ ਨਹਾਓ, ਦਿਨ ਵਧੀਆ ਹੋ ਜਾਏਗਾ। ਹਲਕੇ ਰੰਗ ਪਹਿਨੋ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਸਿਰ 'ਚ ਦਰਦ, ਸਿਰ 'ਤੇ ਬੋਝ ਦਿਆ ਰਹੇਗਾ, ਮਾਨਸਿਕ ਤੌਰ 'ਤੇ ਥੋੜ੍ਹੀ ਕਲਪਾਹਟ ਅੱਜ ਬਣੇਗੀ। ਮੰਗਲ ਦਾ ਨਕਸ਼ਤਰ, ਜ਼ਿਆਦਾ ਪ੍ਰੋਫਿਟ ਦੇ ਚੱਕਰ 'ਚ ਫਸ ਸਕਦੇ ਹੋ। ਭਾਈ ਭੈਣ ਨਾਲ ਬਹਿਸਬਾਜ਼ੀ ਤੋਂ ਬਚੋ ਤਾਂ ਹੀ ਦਿਨ ਵਧੀਆ। ਸ਼ੁੱਕਰ ਨੂੰ ਅੱਛਾ ਕਰਨ ਲਈ ਕੰਨਾਂ ਪਿੱਛੇ ਇਤਰ ਲਗਾਓ, ਸੂਰਜ ਨੂੰ ਅੱਛਾ ਕਰਨ ਲਈ ਪਿਤਾ ਦੇ ਪੈਰੀਂ ਹੱਥ ਲਾਓ। ਕੈਂਸਰ ਕਰਕ ਰਾਸ਼ੀ ਵਾਲੇ, ਬੁੱਧ ਦਾ ਲਗਨ ਵਿੱਚ ਬੈਠਣਾ ਇੱਕਦਮ ਪਾਰਾ ਤੇ ਤੁਹਾਡਾ ਵਧਾ ਹੀ ਰਿਹਾ, ਪਰ ਚੰਦਰ ਦਾ ਉੱਚ ਦਾ ਬੈਠਣਾ ਤੇ ਨਾਲ ਮੰਗਲ ਦੇ ਨਕਸ਼ਤਰ 'ਚ ਬੈਠਣਾ ਬੜਾ ਵਧੀਆ ਏ, ਪ੍ਰੋਫਿਟ ਦਵਾਏਗਾ, ਮਨ ਖੁਸ਼ ਰਹੇਗਾ। ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਕੀਤੀ ਸ਼ੁਰੂਆਤ ਕਾਫੀ ਹੱਦ ਤੱਕ ਸਕਸੈਸ ਦੇ ਜਾਏਗੀ। ਅੱਜ ਕਾਲਾ ਨੀਲਾ ਰੰਗ ਨਾ ਹੀ ਪਾਉਂਗੇ ਤਾਂ ਵਧੀਆ। ਨਾਲ ਹੀ ਭੈਣ ਨਾਲ ਥੋੜ੍ਹੇ ਸੰਬੰਧ ਅੱਛੇ ਰੱਖੋ। ਲੀਓ ਸਿੰਘ ਰਾਸ਼ੀ ਵਾਲੇ, ਥੋੜ੍ਹੀ ਸਰਕਾਰੀ ਟੈਨਸ਼ਨ ਪੈ ਸਕਦੀ ਹੈ, ਧਿਆਨ ਰੱਖੋ। ਕਿਸੇ ਤਰ੍ਹਾਂ ਦੀ ਕੋਈ ਪੇਮੈਂਟ ਦੇਣੀ ਹੈ, ਕੋਈ ਬੈਂਕ ਦੀ ਕਿਸ਼ਤ ਦੇਣੀ ਹੈ ਤਾਂ ਸਹੀ ਤਰੀਕੇ ਨਾਲ ਦੇ ਦਿਓ। ਬਾਕੀ ਵਿਦੇਸ਼ ਜਾਣ ਵਾਲਿਆਂ ਲਈ, ਵਿਦੇਸ਼ ਦਾ ਵੀਜ਼ਾ ਉਡੀਕਣ ਵਾਲਿਆਂ ਲਈ ਸਿਤਾਰੇ ਅੱਛੇ ਆ, ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਆ। ਚੌਲ, ਹਲਦੀ, ਦੁੱਧ ਧਾਰਮਿਕ ਸਥਾਨ 'ਤੇ ਰੱਖ ਸਕਦੇ ਹੋ। ਅਗਲੀ ਰਾਸ਼ੀ ਅਗਲੀ ਰਾਸ਼ੀ ਦੀ ਗੱਲ ਕਰਦੇ ਹਾਂ ਜੀ ਆਪਾਂ ਤਕਰੀਬਨ ਵਰਗੋ ਯਾਨੀ ਕੰਨਿਆ ਰਾਸ਼ੀ ਵਾਲੇ। ਕੰਨਿਆ ਰਾਸ਼ੀ ਵਾਲਿਆਂ ਦੇ ਸਿਤਾਰੇ ਚੱਲ ਰਹੇ ਨੇ ਜੋ ਸਿਤਾਰਿਆਂ ਦੇ ਮੁਤਾਬਕ ਕੰਨਿਆ ਰਾਸ਼ੀ ਦੇ ਲਈ ਕੇਤੂ ਲਗਨ ਵਿੱਚ ਹੈ ਤੇ ਮੰਗਲ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਚੰਗਾ ਕਰਨ ਦੇ ਚੱਕਰ ਵਿੱਚ ਬਹੁਤ ਕੁਝ ਤੁਸੀਂ ਅੱਛਾ ਕਰਦੇ ਵੀ ਹੋ, ਪਰ ਕੁਛ ਨਾ ਕੁਛ ਉਸਦੀ ਪਰੇਸ਼ਾਨੀ ਤੁਹਾਨੂੰ ਸਹਿਣੀ ਪੈ ਜਾਂਦੀ ਹੈ। ਤਾਂ ਬਹੁਤ ਅੱਛਾ ਕਰਨ ਦੇ ਲਈ ਮੰਗਲ ਗੁੱਸੇ ਤੇ ਤੋਂ ਤੇ ਬਚੋ ਹੀ, ਹੈ ਨਾ। ਹਰ ਕਿਸੇ ਨੂੰ ਡੀਲ ਕਰਦੇ ਹੋ ਤੁਸੀਂ ਸਹੀ ਤਰੀਕੇ ਨਾਲ, ਪਰ ਗੁੱਸੇ ਨਾਲ ਕਰ ਰਹੇ ਹੋ, ਤਾਂ ਪਰਿਵਾਰ ਵਿੱਚ ਗੁੱਸੇ ਦੀ ਵਜ੍ਹਾ ਨਾਲ ਰਿਸ਼ਤੇ ਖਰਾਬ ਹੋ ਸਕਦੇ ਆ, ਧਿਆਨ ਰੱਖੋ। ਮੰਗਲ ਨੂੰ ਸ਼ੁਭ ਕਰਨ ਲਈ ਮਿੱਠੀ ਰੋਟੀ ਅੱਜ ਪੰਛੀਆਂ ਨੂੰ ਜ਼ਰੂਰ ਪਾ ਦਿਓ, ਠੀਕ। ਲਿਬਰਾ ਤੁਲਾ ਰਾਸ਼ੀ ਵਾਲੇ, ਤੁਲਾ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ ਅੱਜ ਗ੍ਰਹਿਾਂ ਦੇ ਮੁਤਾਬਕ, ਤੁਲਾ ਰਾਸ਼ੀ ਦੇ ਲਈ ਮੰਗਲ ਜੋ ਹੈ ਉਹ ਸੱਤਵੇਂ ਸਥਾਨ ਵਿੱਚ ਹੈ ਤੇ ਸੱਤਵੇਂ ਮੰਗਲ ਤਕਰੀਬਨ ਸ਼ੁਭ ਹੀ ਹੈ ਤੇ ਚੰਦਰ ਵੀ ਅੱਜ ਅੱਠਵੇਂ ਸਥਾਨ ਵਿੱਚ ਹੋਣ ਕਰਕੇ, ਵੈਸੇ ਮੰਗਲ ਦਾ ਨਕਸ਼ਤਰ ਧਨ ਦੇਗਾ, ਕੰਮ ਦੇਗਾ, ਬਿਜ਼ਨਸ ਦੇਗਾ, ਪੈਸਾ ਦੇਗਾ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਕਰਾਏਗਾ, ਪਰ ਨਾਲ ਹੀ ਜੀਵਨ ਸਾਥੀ ਨਾਲ ਮਿਠਾਸ ਤੇ ਵਿਦਿਆਰਥੀਆਂ ਨੂੰ ਆਪਣੇ ਪੜ੍ਹਾਈ ਵੱਲ ਸ਼ੁਭ ਧਿਆਨ ਦੇਣ ਤੇ ਹੀ ਸ਼ੁਭ ਕੰਮ ਹੋਣਗੇ, ਨਹੀਂ ਤਾਂ ਪਰੇਸ਼ਾਨੀ, ਪਰੇਸ਼ਾਨੀ ਨਹੀਂ ਕਹਿ ਸਕਦੇ ਆਪਾਂ, ਮਾਨਸਿਕ ਪਰੇਸ਼ਾਨੀ ਵੱਧ ਜਾਏਗੀ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਮੰਗਲ ਦਾ ਨਕਸ਼ਤਰ ਕੌਨਫੀਡੈਂਸ ਵਧਾਏਗਾ। ਕੁਝ ਨਵਾਂ ਕੰਮ ਕਰਨ ਬਾਰੇ ਸੋਚ ਰਹੇ ਹੋ, ਕੁਝ ਸਿੱਖਣ ਬਾਰੇ ਸੋਚ ਰਹੇ ਹੋ, ਸਿੱਖੋ। ਕਿਸਮਤ ਦਾ ਸਾਥ, ਮਨ ਦਾ ਸਾਥ, ਦਿਮਾਗ ਦਾ ਸਾਥ ਪੂਰਾ ਪੂਰਾ ਮਿਲੇਗਾ। ਸ਼ਾਮ ਨੂੰ ਤਕਰੀਬਨ ਚੰਦਰ ਅੱਠਵੇਂ ਸਥਾਨ ਵਿੱਚ ਚਲਾ ਜਾਏਗਾ, ਤਾਂ ਇਸ ਕਰਕੇ ਥੋੜਾ ਗੁੱਸੇ ਤੇ ਕੰਟਰੋਲ ਤੇ ਐਵੇਂ ਬਿਨਾਂ ਕਾਰਨ ਬਿਨਾਂ ਵਜ੍ਹਾ ਤੋਂ ਦੁਖੀ ਨਾ ਹੋ। ਆਪਣੇ ਤਰੀਕੇ ਨਾਲ ਹਰ ਕਿਸੇ ਨੂੰ ਚਲਾਉਣ ਦੀ ਕੋਸ਼ਿਸ਼ ਕਰਨ ਤੋਂ ਪਹਿਲਾਂ ਆਪਣੇ ਤਰੀਕੇ ਸਹੀ ਕਰ ਲਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਨੇ ਜੀ, ਬੁੱਧ ਅੱਠਵੇਂ ਸਥਾਨ ਵਿੱਚ ਹੈ, ਜੋ ਥੋੜੀ ਪਰੇਸ਼ਾਨੀ ਦੇ ਰਿਹਾ ਤੁਹਾਨੂੰ ਮਾਨਸਿਕ ਤੌਰ ਤੇ, ਪਰਿਵਾਰਿਕ ਤੌਰ ਤੇ, ਪੇਟ ਦੀ ਪਰੇਸ਼ਾਨੀ ਵੀ ਦੇ ਰਿਹਾ, ਗੁੱਸਾ ਥੋੜਾ ਜ਼ਿਆਦਾ ਆ ਰਿਹਾ। ਤੇ ਮੰਗਲ ਦਾ ਨਕਸ਼ਤਰ ਜੋ ਹੈ ਉਹ ਮਿੱਤਰ ਹੈ, ਹਰ ਕੰਮ ਸਿੱਧੇ ਤਰੀਕੇ ਨਾਲ ਹੋਣ ਵਾਲਾ ਨਹੀਂ, ਥੋੜੀ ਜਿਹਾ ਭੱਜ ਨੱਠ ਜ਼ਿਆਦਾ ਕਰਨੀ ਪਵੇਗੀ। ਤਾਂ ਚਲੋ ਲੱਗੇ ਰਹੋ ਕੰਮਕਾਰ ਵਿੱਚ, ਚੰਦਰ ਨੇ ਆ ਜਾਣਾ ਸ਼ਾਮ ਨੂੰ ਸੱਤਵੇਂ ਸਥਾਨ ਵਿੱਚ, ਅੱਛਾ ਹੋ ਜਾਏਗਾ, ਧਨ ਆ ਜਾਏਗਾ, ਪੈਸਾ ਆ ਜਾਏਗਾ, ਕੋਈ ਲਗਜ਼ਰੀ ਚੀਜ਼ ਖਰੀਦਣੀ ਹੈ ਉਹ ਵੀ ਮਿਲ ਜਾਏਗੀ। ਕੋਈ ਜ਼ਿਆਦਾ ਉਪਾਅ ਕਰਨ ਦੀ ਜ਼ਰੂਰਤ ਨਹੀਂ, ਸਵੇਰ ਤੋਂ ਪਤਾਸੇ ਦਾ ਸੇਵਨ ਜ਼ਰੂਰ ਕਰੋ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਜੋ ਪੇਪਰ ਵਰਕ ਦੀ ਤੁਹਾਨੂੰ ਪਰੇਸ਼ਾਨੀ ਚੱਲਦੀ ਸੀ ਉਹ ਠੀਕ ਹੋ ਜਾਣੀ ਆ। ਗੁਰੂ ਚੰਦਰ ਦਾ ਗਜ ਕੇਸਰੀ ਯੋਗ ਸੋਚ ਸਥਾਨ ਨੂੰ ਸ਼ੁਭ ਕਰੇਗਾ, ਵਿਰੋਧੀਆਂ ਨੂੰ ਦਬਾਏਗਾ, ਪਰੇਸ਼ਾਨੀਆਂ ਘਟਾਏਗਾ। ਤੇ ਨਾਲ ਜੋ ਮੰਗਲ ਦਾ ਨਕਸ਼ਤਰ ਹੈ, ਮੰਗਲ ਤੁਹਾਡੇ ਸੁੱਖ ਸਥਾਨ ਦਾ ਮਾਲਕ ਹੈ। ਬਸ ਅੱਖਾਂ ਬੰਦ ਕਰਕੇ ਜੋ ਕੋਈ ਕਹਿ ਰਿਹਾ ਉਸਨੂੰ ਸੁਣੋ ਜ਼ਰੂਰ, ਪਰ ਮੰਨਣਾ ਨਾ ਮੰਨਣਾ ਤੁਹਾਡੀ ਆਪਣੀ ਮਰਜ਼ੀ ਹੈ। ਮਤਲਬ ਸੁਣੋ ਸਭ ਦੀ ਤੇ ਕਰੋ ਮਨ ਦੀ, ਇਹ ਜ਼ਰੂਰੀ ਹੈ। ਤੇ ਦੁੱਧ ਮੱਥੇ ਤੇ ਲਾਓ, ਇੱਕ ਦੁੱਧ ਦਾ ਪੈਕੇਟ ਮੰਦਰ ਵੀ ਰੱਖ ਸਕਦੇ ਹੋ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਚੌਥੇ ਸਥਾਨ ਵਿੱਚ ਸ਼ਾਮ ਤੱਕ ਲੱਗੇਗਾ ਤਾਂ ਸਹੀ ਹੈ। ਉਸ ਤੋਂ ਬਾਅਦ ਵੀ ਚੰਦਰਮਾ ਚਲੇ ਜਾਏਗਾ ਪੰਜਵੇਂ ਸਥਾਨ ਵਿੱਚ, ਸੋਚ ਸਥਾਨ ਵਿੱਚ। ਤੇ ਕੋਈ ਪੇਟ ਦੀਆਂ ਗੱਠਾਂ ਕੁਝ ਪਰੇਸ਼ਾਨ ਕਰਨਗੀਆਂ, ਭੁੱਖੇ ਪੇਟ ਰਹਿਣਾ ਸਹੀ ਗੱਲ ਨਹੀਂ ਹੈ, ਸਮੇਂ ਸਿਰ ਖਾਣਾ ਖਾਣਾ ਸਿਹਤ ਨੂੰ ਸਹੀ ਕਰੇਗਾ, ਸੈਰ ਜ਼ਰੂਰ ਕਰਨੀ ਆ। ਤੇ ਜੋ ਗ੍ਰਹਿਾਂ ਦੇ ਮੁਤਾਬਕ ਸ਼ਨੀ ਦੀ ਮੰਗਲ ਤੇ ਜੋ ਦ੍ਰਿਸ਼ਟੀ ਪੈ ਰਹੀ ਹੈ ਉਹ ਵੀ ਤੁਹਾਨੂੰ ਸ਼ੁਭ ਫਲ ਦੇ ਜਾਏਗੀ। ਅੱਗੇ ਜਾ ਕੇ ਜਦੋਂ ਮੰਗਲ ਰਾਸ਼ੀ ਪਰਿਵਰਤਨ ਕਰੇਗਾ ਤਾਂ ਹੋਰ ਅੱਛਾ ਹੋ ਜਾਏਗਾ। ਫਿਰ ਵੀ ਕੁੱਤੇ ਨੂੰ ਰੋਟੀ ਤੁਸੀਂ ਅੱਜ ਜ਼ਰੂਰ ਪਾ ਦੇਣੀ ਹੈ। ਦਿਮਾਗੀ ਮੈਥ ਤੁਹਾਡਾ ਕਾਫੀ ਤੇਜ਼ ਚੱਲ ਰਿਹਾ ਹੈ, ਤੁਹਾਨੂੰ ਹਰ ਚੀਜ਼ ਦੀ ਸਮਝ ਹੋ ਰਹੀ ਹੈ ਕਿੱਦਾਂ ਕਿਵੇਂ ਕਰਨਾ ਹੈ। ਬਿਲਕੁਲ ਮਨ ਦੀ ਬਜਾਏ ਦਿਮਾਗ ਤੋਂ ਚੱਲੋਗੇ ਤਾਂ ਸੂਰਜ ਸੌਰੀ ਚੰਦਰ ਤੇ ਸ਼ੁੱਕਰ ਦੀ ਜੋ ਜੁਤੀ ਬਣਨ ਵਾਲੀ ਹੈ ਸ਼ਾਮ ਨੂੰ, ਉਹ ਤੁਹਾਨੂੰ ਫਾਇਦਾ ਦੇਵੇਗੀ। ਪਾਈਸਸ ਮੀਨ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਸ਼ੁਭ ਨੇ, ਚੰਗੇ ਨੇ, ਯਾਤਰਾ ਵੀ ਅੱਛੀ ਰਹੀ, ਸਭ ਕੁਝ ਅੱਛਾ ਰਿਹਾ। ਤੇ ਸ਼ਾਮ ਨੂੰ ਚੰਦਰਮਾ ਚੌਥੇ ਸਥਾਨ ਵਿੱਚ ਜਾਏਗਾ, ਸਰਕਲ ਦਾ ਸਾਥ ਮਿਲ ਜਾਏਗਾ।
ਪਰ ਫਿਰ ਵੀ ਦੋਸਤ ਮਿੱਤਰਾਂ ਨਾਲ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਿਤੇ ਘੁੰਮਣ ਫਿਰਨ ਜਾਣ ਦਾ ਕੰਮ ਮਨ ਬਣਾਇਆ ਜਾਂ ਕਿਤੇ ਬਾਹਰ ਖਾਣ ਦਾ, ਤਾਂ ਮਾਤਾ ਪਿਤਾ ਦੀ ਸਲਾਹ ਨਾਲ ਜਾਓ। ਅਤੇ ਰਾਹੂ ਨੂੰ ਸ਼ਾਂਤ ਕਰਨ ਦੇ ਲਈ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕੇਸਰ ਆਪਣੇ ਕੋਲ ਰੱਖੋ ਅਤੇ ਅੱਜ ਤੁਸੀਂ ਇੱਕ ਮਿੱਠੀ ਰੋਟੀ ਬਣਾ ਕੇ ਕੁੱਤੇ ਨੂੰ ਵੀ ਪਾ ਸਕਦੇ ਹੋ, ਮੰਗਲ ਦਾ ਨਕਸ਼ਤਰ ਹੈ ਤਾਂ ਕਰਕੇ, ਅਤੇ ਬਦਾਨਾ ਵੀ ਧਾਰਮਿਕ ਸਥਾਨ 'ਤੇ ਰੱਖ ਸਕਦੇ ਹੋ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿ ਗੋਚਰ ਨਕਸ਼ਤਰ ਮੁਤਾਬਕ ਆਪਾਂ ਦਿਨ ਨੂੰ ਬਿਹਤਰ ਬਣਾਉਣ ਲਈ ਕਿੱਦਾਂ ਯਤਨ ਕਰ ਸਕਦੇ ਹਾਂ। ਵਾਸਤੂ ਮੁਤਾਬਕ ਵੀ ਆਪਾਂ ਤੁਹਾਨੂੰ ਵਸਤੂਆਂ ਦਾ ਸਹੀ ਜਗ੍ਹਾ 'ਤੇ ਹੋਣਾ ਵਾਸਤੂ ਕਹਾਉਂਦਾ ਹੈ। ਨੰਬਰਸ ਦੇ ਮੁਤਾਬਕ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ ਨੰਬਰ ਦੇ ਲਈ ਕਿਹੜੀ ਚੀਜ਼ ਕਰਨੀ ਚਾਹੀਦੀ ਹੈ। ਤਿੰਨ ਨੰਬਰ ਲਈ ਦੱਸਿਆ, ਹੁਣ ਆਪਾਂ ਤੁਹਾਨੂੰ ਦੱਸਾਂਗੇ ਚਾਰ ਨੰਬਰ ਲਈ। ਜਿਨ੍ਹਾਂ ਦਾ ਚਾਰ ਤਰੀਕ ਨੂੰ ਜਨਮ ਹੋਵੇ, ਤੇਰ੍ਹਾਂ ਤਰੀਕ ਨੂੰ ਜਨਮ ਹੋਵੇ, ਹੈ ਨਾ, ਅਤੇ ਤਕਰੀਬਨ ਹੋਵੇ ਇੱਕੀ ਬਾਈ ਤਰੀਕ ਨੂੰ ਜਨਮ ਹੋਵੇ, ਚਾਰ, ਤੇਰ੍ਹਾਂ, ਬਾਈ ਅਤੇ ਜਾਂ ਜਨਮ ਹੋਵੇ ਤਕਰੀਬਨ ਆਪਾਂ ਕਹਿ ਸਕਦੇ ਹਾਂ ਹੁਣ ਚਾਰ, ਤੇਰ੍ਹਾਂ ਅਤੇ ਬਾਈ, ਹਾਂ ਬਾਈ ਇੱਥੇ ਤੱਕ ਹੀ, ਦੋ ਦੋ ਚਾਰ, ਤਿੰਨ ਇੱਕ ਚਾਰ ਅਤੇ ਚਾਰ, ਜਿਨ੍ਹਾਂ ਦਾ ਜਨਮ ਤਰੀਕ ਇੰਨੀ ਤਰੀਕ ਨੂੰ ਹੋਇਆ ਹੋਵੇ ਉਹਨਾਂ ਦਾ ਚਾਰ ਨੰਬਰ ਲੱਕੀ ਬਣਦਾ ਹੈ। ਚਾਰ ਨੰਬਰ ਵਾਲੇ ਕਿੱਦਾਂ ਦੇ ਹੁੰਦੇ ਆ ਸੁਣੋ, ਜਿਨ੍ਹਾਂ ਦਾ ਚਾਰ ਤਰੀਕ ਨੂੰ ਜਨਮ ਹੋਇਆ, ਤੇਰ੍ਹਾਂ ਤਰੀਕ ਨੂੰ ਜਨਮ ਹੋਇਆ, ਬਾਈ ਤਰੀਕ ਨੂੰ ਜਨਮ ਹੋਇਆ, ਤਕਰੀਬਨ ਕੌਨਫੀਡੈਂਸ ਪੂਰਾ ਹੁੰਦਾ ਹੈ। ਹਾਂ, ਕਿਸੇ ਦੇ ਦਬਾਅ ਹੇਠ ਰਹਿਣਾ ਇਹਨਾਂ ਨੂੰ ਪਸੰਦ ਨਹੀਂ ਹੈ। ਡਿਸੀਜ਼ਨ ਲੈਣ ਵਿੱਚ ਕਦੇ-ਕਦੇ ਪ੍ਰੋਬਲਮ ਆਉਂਦੀ ਹੈ, ਮਾਂ ਨਾਲ ਅਟੈਚਮੈਂਟ ਤੇ ਹੁੰਦੀ ਹੈ, ਪਰ ਕੁਛ ਰਾਹੂ ਦਾ ਨੰਬਰ ਹੋਣ ਕਰਕੇ ਕੁਛ ਓਵਰ ਕੌਨਫੀਡੈਂਟ ਅਤੇ ਕੁਛ ਓਵਰ ਚੀਜ਼ਾਂ ਨੂੰ ਆਪਣੇ ਦਿਮਾਗ 'ਤੇ ਚਲਾਉਣ 'ਤੇ ਜਾਂ ਕਿਸੇ 'ਤੇ ਜ਼ਿਆਦਾ ਭਰੋਸਾ ਕਰਨ 'ਤੇ ਹਮੇਸ਼ਾ ਇਹਨਾਂ ਨਾਲ ਧੋਖਾ ਹੋ ਜਾਂਦਾ ਹੈ। ਰਾਹੂ ਧੂਏ ਦਾ ਕਾਰਕ ਹੈ, ਰਾਹੂ ਹਾਥੀ ਦਾ ਕਾਰਕ ਹੈ। ਇਹ ਕਿਤੇ ਨਾ ਕਿਤੇ ਦਿਮਾਗ 'ਚ ਚੱਲਦਾ ਏ ਕਿ ਅਸੀਂ ਬਹੁਤ ਸਮਝਦਾਰ ਹਾਂ, ਅਸੀਂ ਇਹ ਚੀਜ਼ ਕਰ ਲੈਣੀ ਹੈ, ਹੋ ਜਾਣੀ ਹੈ। ਜਦੋਂ ਤੁਸੀਂ ਆਪਣੇ ਬਲ 'ਤੇ, ਆਪਣੀ ਹਿੰਮਤ 'ਤੇ ਚਾਰ ਨੰਬਰ ਵਾਲੇ ਕੰਮ ਕਰਦੇ ਹੋ, ਉਹ ਜ਼ਰੂਰ ਹੁੰਦਾ ਹੈ, ਪਰ ਜਦੋਂ ਤੁਸੀਂ ਦੂਸਰੇ 'ਤੇ ਛੱਡਦੇ ਹੋ ਤਾਂ ਤੁਹਾਨੂੰ ਲੱਗਦਾ ਏ ਕਿ ਉਹ ਇਹ ਕਰ ਦੇਣਗੇ, ਪਰ ਉੱਥੇ ਪ੍ਰਤੀ ਤੁਹਾਡਾ ਧੋਖਾ ਵੀ ਹੋ ਸਕਦਾ। ਤਾਂ ਚਾਰ ਨੰਬਰ ਵਾਲਿਆਂ ਨੂੰ ਕੀ ਕਰਨਾ ਚਾਹੀਦਾ? ਹਾਥੀ ਨੂੰ ਕੁਝ ਨਾ ਕੁਝ ਖਿਲਾਉਂਦੇ ਰਹਿਣਾ ਚਾਹੀਦਾ ਹੈ, ਠੀਕ ਹੈ। ਮੰਗਲ ਦੀ ਪਾਵਰ ਨੂੰ ਵਧਾਉਣਾ ਚਾਹੀਦਾ, ਆਪਣੇ ਮੋਢਿਆਂ ਦੇ ਬਲ 'ਤੇ ਹਰ ਚੀਜ਼ ਕਰਨੀ ਚਾਹੀਦੀ ਹੈ, ਕਿਉਂਕਿ ਮੰਗਲ ਜੋ ਹੈ ਉਹੀ ਨੌ ਨੰਬਰ ਵਾਲੇ ਉਹੀ ਹਾਥੀ ਨੂੰ ਕੰਟਰੋਲ ਕਰਦਾ। ਮਹਾਵਤ ਕਿਹਾ ਜਾਂਦਾ ਹੈ ਨੌ ਨੌ ਨੰਬਰ ਮੰਗਲ ਨੂੰ, ਯਾਨੀ ਮੰਗਲ ਦੇ ਨੰਬਰ ਨੂੰ ਮਹਾਵਤ ਕਿਹਾ ਜਾਂਦਾ, ਠੀਕ ਹੈ। ਅਤੇ ਚਾਰ ਨੰਬਰ ਵਾਲਿਆਂ ਦੇ ਲਈ ਕਦੇ-ਕਦੇ ਜੌਂ ਤੇ ਦੁੱਧ ਜਲ ਪ੍ਰਵਾਹ ਕਰਦੇ ਰਹਿਣਾ ਚਾਹੀਦਾ, ਗਊਸ਼ਾਲਾ ਹਰਾ ਚਾਰਾ ਦਿੰਦੇ ਰਹਿਣਾ ਚਾਹੀਦਾ। ਅਗਰ ਕਿਸੇ ਵਜ੍ਹਾ ਕਰਕੇ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਕਿਸੇ ਵੀ ਤਰ੍ਹਾਂ ਦਾ ਕੋ ਜੋ ਵੀ ਕੰਮ ਕਰਨ, ਆਪਣੇ ਭੇਤ ਕਿਸੇ ਨੂੰ ਨਾ ਦੇਣ, ਤਾਂ ਕਦੇ ਵੀ ਇਹਨਾਂ 'ਤੇ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਂਦੀ, ਠੀਕ ਹੈ। ਇਹ ਸੀ ਚਾਰ ਨੰਬਰ ਵਾਲਿਆਂ ਬਾਰੇ ਆਪਾਂ ਦੱਸਿਆ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣੇ ਨਾਲ ਬਣਾ ਕੇ ਰੱਖੋ। ਸਤਿ ਸ਼੍ਰੀ ਅਕਾਲ।